ਆਹ ਜਲੇਬੀ ਆ, ਤੇ ਜੇ ਮੈਂ ਇੱਕ ਖਾ ਲਈ ਨਾ, ਤਾਂ ਇੱਕ ਨਾਲ ਮੇਰਾ ਜੀ ਨਹੀਂ ਭਰਨਾ ਹੈਗਾ, ਘੱਟੋ ਘੱਟ ਦੋ ਤਿੰਨ ਹੋਰ ਖਾਣੀਆਂ ਪੈਣਗੀਆਂ। ਆ ਇੰਨੀ ਕੁ ਜਲੇਬੀ 'ਚ ਨਾ ਦੋ ਰੋਟੀਆਂ ਤੋਂ ਜ਼ਿਆਦਾ ਕੈਲਰੀਜ਼ ਨੇ, ਠੀਕ।
ਮੈਂ ਆਪ ਇੰਡੀਅਨ ਨਹੀਂ ਹੈਗੀ, ਮੈਂ ਕੇਨੀਅਨ ਆ ਤੇ ਮੈਂ ਇੰਡੀਆ 'ਚ ਰਹਿ ਰਹੀ ਹਾਂ ਤੇ ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਤੇ ਮੈਂ ਦੂਜਿਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੇ ਐਫਰਟਸ ਤੇ ਜਿੰਨੀ ਮਿਹਨਤ ਅਸੀਂ ਬਾਹਰ ਜਾ ਕੇ ਲਾਉਂਦੇ ਹਾਂ, ਉਨੀ ਅਸੀਂ ਇੱਥੇ ਲਾਈਏ।
ਤੁਹਾਨੂੰ ਗੁਰਪ੍ਰੀਤ ਭੰਗੂ ਮੈਮ ਵਰਗੀ ਕੋਈ ਮਿਲ ਜਾਵੇ ਹੈ ਇਸ ਏਜ ਦੀ, ਤਾਂ ਕੀ ਲੱਗਦਾ ਕਿ ਲਾਈਫ ਪਾਰਟਨਰ ਇਹੋ ਜਿਹੇ ਮਿਲ ਜਾਵੇ ਤਾਂ ਸਫ਼ਰ ਸੁਹਾਣਾ ਹੋਵੇਗਾ?
ਦੇਖੋ ਜੀ, ਜੇ 20-25 ਕਿੱਲੇ ਨਾ ਕਰਵਾਉਣਗੇ, ਫਿਰ ਤਾਂ ਅਸੀਂ ਵੀ ਹੈਪੀ ਵਾਂਗੂ ਕਰਾ ਲਾਂਗੇ। ਨਹੀਂ, ਨਹੀਂ ਕਰਾਣੇ।
ਦੇਖ ਲਓ, 20-25 ਕਿੱਲੇ।
ਲਾਲਚ, ਲਾਲਚ ਦੇਖ ਲਓ। ਕੋਈ ਨਹੀਂ, ਕੋਈ ਨਹੀਂ।
ਆਪਣਾ ਕਿ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਘਰ ਚਲੋ, ਸਾਡੇ ਵਿਆਹ ਨੂੰ ਹੋ ਚੱਲੇ ਆ 26, 27ਵਾਂ ਸਾਲ।
ਤਾਂ ਦੋਸਾਂਝਾਂ ਵਾਲੇ ਦੇ ਨਾਲ ਹੁਣ ਇੱਕ ਹੋਰ ਜਿੱਥੇ ਵੱਡਾ ਵਿਵਾਦ ਜੁੜਿਆ ਸੀ, ਉੱਥੇ ਹੀ ਹੁਣ ਉਹਨਾਂ ਦੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਵਾਲੀ ਖਬਰ ਸਾਹਮਣੇ ਆ ਰਹੀ ਹੈ।
ਸਾਹਮਣੇ ਟ੍ਰੈਫਿਕ ਰੁਕੀ ਹੈ, ਟਰੱਕ ਐਡੀ ਫੋਰਸ ਨਾਲ ਜਾਂਦਾ, ਜੋ ਡੈਸ਼ ਕੈਮ ਦਿਖਾ ਰਿਹਾ ਹੈ, ਉਹਦੇ ਮੂਹਰੇ ਤੁਹਾਡਾ ਬਿਆਨ ਕਿੱਥੇ ਖੜੂਗਾ? ਤੇ ਆਖੇ ਜੀ ਅੰਮ੍ਰਿਤਧਾਰੀ ਹੈ ਤਾਂ ਨਸ਼ਾ ਕਰ ਹੀ ਨਹੀਂ ਸਕਦਾ।
अभी मैं गाली नहीं दे सकता।
नहीं, गाली नहीं देना।
अब फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿੱਦਾਂ ਕਿ ਆਪਾਂ ਥੋੜੇ ਦਿਨ ਪਹਿਲਾਂ ਨਾ ਇੱਕ ਵੀਡੀਓ 'ਚ ਕਿਹਾ ਸੀ ਵੀ ਤੁਸੀਂ ਤੜਕੇ ਨੂੰ ਉੱਠੋਗੇ ਨਾ ਜਦੋਂ ਤੇ ਓਪਨ ਕਰੋਗੇ ਇੰਸਟਾਗ੍ਰਾਮ, ਤੁਹਾਨੂੰ ਕੋਈ ਨਾ ਕੋਈ ਖਲਾਰਾ ਪਾਇਆ ਮਿਲੂਗਾ ਹੀ ਮਿਲੂਗਾ। ਹੁਣ ਖਲਾਰਾ ਪੈ ਚੁੱਕਿਆ ਦਿਲਜੀਤ ਦਾ। ਦਿਲਜੀਤ ਦਾ ਖਲਾਰਾ ਐਦਾਂ ਪੈ ਗਿਆ ਵੀ ਇਹਦਾ ਕਹਿੰਦੇ ਆਸਟ੍ਰੇਲੀਆ ਵਾਲਾ ਟੂਰ ਹੀ ਨਹੀਂ ਲੱਗਣ ਦੇਣਾ। ਪੰਨੂ ਸਾਹਿਬ ਸਿੱਧੀਆਂ ਹੀ ਧਮਕੀਆਂ ਤੇ ਹੋ ਗਏ ਆ। ਮਤਲਬ ਦੁਨੀਆ ਦੇ ਵਿੱਚ ਅੱਜ ਕੱਲ੍ਹ ਇੰਟਰਟੇਨਮੈਂਟ ਜਿਹੜੇ ਕਰਦੇ ਆ ਨਾ, ਉਹਨਾਂ ਦੇ ਪਿੱਛੇ ਦੁਨੀਆ ਐਦਾਂ ਪਈ ਆ ਜਿੱਦਾਂ ਬਿੱਲੀ ਚੂਹਿਆਂ ਪਿੱਛੇ ਪਈ ਹੋਵੇ। ਪਤੰਦਰ ਉਹ ਮਾੜੀ ਮੋਟੀ ਗੱਲ ਕਹਿ ਦੇਣ ਸਹੀ, ਚਾਰੇ ਚੱਕ ਕੇ ਐਦਾਂ ਪੈ ਜਾਣਗੇ, ਪਤਾ ਨਹੀਂ ਕਿੱਡਾ ਕੁ ਉਹਨਾਂ ਨੇ ਬੰਬ ਸਿੱਟਤਾ ਹੋਵੇ। ਆਪਦੇ ਫਰਜ਼ ਭਾਵੇਂ ਇਹ ਭੁੱਲ ਚੁੱਕੇ ਆ, ਆਪ ਇਹਨਾਂ ਦਾ ਕੰਮ ਆ ਉਹ ਨਹੀਂ ਕਰ ਰਹੇ। ਜਿੱਦਾਂ ਹੁਣ ਰਿਪੋਰਟਰਾਂ ਦਾ ਕੰਮ ਆ ਵੀ ਸੱਚਾਈ ਦਿਖਾਉਣਾ, ਉਹ ਸੱਚਾਈ ਨਹੀਂ ਦਿਖਾਉਂਦੇ। ਆ ਸਮਾਜ ਸੇਵੀਆਂ ਦਾ ਕੰਮ ਆ ਸਮਾਜ ਪ੍ਰਤੀ ਕੰਮ ਕਰਨੇ, ਇਹ ਉਹ ਨਹੀਂ ਕਰ ਰਹੇ। ਮਤਲਬ ਇਹਨਾਂ ਨੂੰ ਆਪਾਂ ਐਗਜ਼ਾਮਪਲ ਲੈ ਕੇ ਸਮਝੀਏ, ਮਤਲਬ ਇਹਨਾਂ ਦਾ ਕੰਮ ਆ ਸਬਜ਼ੀ ਲਾਉਣਾ, ਇਹ ਸਬਜ਼ੀ ਨਹੀਂ ਲਾ ਰਹੇ, ਇਹ ਸਾਰੇ ਹੁਣ ਝੋਨੇ ਲਾਉਣ ਤੇ ਹੋ ਗਏ, ਮਤਲਬ ਕਿ ਕੰਟੈਂਟ ਬਣਾਉਣ ਤੇ ਹੋ ਗਏ। ਸਮਾਜ ਸੇਵੀ ਆ, ਉਹ ਕੰਟੈਂਟ ਕ੍ਰੀਏਟਰ ਬਣ ਗਏ ਆ, ਆ ਨਿਊਜ਼ ਰਿਪੋਰਟਰ ਆ, ਉਹ ਕੰਟੈਂਟ ਕ੍ਰੀਏਟਰ ਬਣ ਗਏ। ਜਿਹੜੇ ਕਿਹੜੇ ਆ ਦੁਨੀਆ 'ਚ ਸਾਰਿਆਂ ਨੇ ਕੰਟੈਂਟ ਹੀ ਸਮਝ ਲਿਆ, ਬਸ YouTube ਤੇ ਆ ਕੇ ਭਕਾਈ ਮਰੀ ਜਾਂਦੇ ਆ ਵਿਹਲੇ। ਚਲੋ ਜੀ, ਆਪਾਂ ਅੱਜ ਮਿਲਦੇ ਆ ਕੁਝ ਇਹੋ ਜਿਹੇ ਮਹਾਨ ਵਿਦਵਾਨਾਂ ਨੂੰ ਜਿਹੜੇ ਸਾਲੇ ਇੰਟਰਨੈਟ ਤੇ ਪੂਰੇ ਛਾਏ ਹੋਏ ਆ। ਪਹਿਲੇ ਕਰੋ ਦਰਸ਼ਨ ਇਹਨਾਂ ਮਹਾਨ ਹਸਤੀਆਂ ਦੇ।
ਅੱਜ ਵੀ ਮਰਦ ਆਪਣਾ ਨਾ ਬਣਿਆ। ਕਿ ਜੇਕਰ ਤੁਹਾਨੂੰ ਗੁਰਪ੍ਰੀਤ ਭੰਗੂ ਮੈਮ ਵਰਗੀ ਕੋਈ ਮਿਲ ਜਾਵੇ ਹੈ ਇਸ ਏਜ ਦੀ, ਤਾਂ ਕੀ ਲੱਗਦਾ ਕਿ ਲਾਈਫ ਪਾਰਟਨਰ ਇਹੋ ਜਿਹੇ ਮਿਲ ਜਾਵੇ ਤਾਂ ਸਫ਼ਰ ਸੁਹਾਣਾ ਹੋਵੇਗਾ?
ਦੇਖੋ ਜੀ, ਜੇ 20-25 ਕਿੱਲੇ ਨਾ ਕਰਵਾਉਣਗੇ, ਫਿਰ ਤਾਂ ਅਸੀਂ ਵੀ ਹੈਪੀ ਵਾਂਗੂ ਕਰਾ ਲਾਂਗੇ। ਨਹੀਂ, ਨਹੀਂ ਕਰਾਣੇ।
ਦੇਖ ਲਓ, 20-25 ਕਿੱਲੇ।
ਲਾਲਚ, ਲਾਲਚ ਦੇਖ ਲਓ। ਕੋਈ ਨਹੀਂ, ਕੋਈ ਨਹੀਂ।
ਆਪਣਾ ਕਿ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਘਰ ਚਲੋ, ਸਾਡੇ ਵਿਆਹ ਨੂੰ ਹੋ ਚੱਲੇ ਆ 26, 27ਵਾਂ ਸਾਲ ਲੱਗ ਚੁੱਕਿਆ।
ਉਹ 27 ਸਾਲਾਂ 'ਚ ਵੀ ਮਰਦ ਆਪਣਾ ਨਾ ਬਣਿਆ।
ਨਾ ਜੀ, ਦੇਖੋ, 25 ਕਿੱਲੇ, ਇੱਕ ਕਿੱਲਾ ਕਿੰਨੇ ਦਾ ਵਾ?
ਕਿੰਨੇ ਦਾ? ਤੁਸੀਂ ਤਾਂ ਮੈਨੂੰ ਲੱਗਦਾ ਪੂਰਾ ਹਿਸਾਬ ਕਿਤਾਬ ਲਾਈ ਬੈਠੇ ਹੋ।
ਪੂਰਾ ਹਿਸਾਬ ਕਿਤਾਬ ਹੈ ਇਹਨੂੰ, ਹੈ ਲਾ ਲਿਆ, ਪਰ ਜੱਟਾਂ ਦਾ ਪੂਰਾ ਹਿਸਾਬ ਕਿਤਾਬ ਹੈਗਾ ਇਹਨਾਂ ਨੂੰ।
ਨਾ ਸਾਲਾ ਮੁੰਡਾ ਸਹੀ ਆ, ਨਾ ਸਾਲਾ ਆਪ ਸਹੀ ਆ। ਲੋਕੀ ਕੁੜੀਆਂ ਨੂੰ ਗੋਲਡ ਡਿੱਗਰ ਕਹਿੰਦੇ, ਮੈਨੂੰ ਲੱਗਦਾ ਸਾਰਿਆਂ ਨਾਲੋਂ ਵੱਡੇ ਸੁਸਾਇਟੀ ਦੇ ਗੋਲਡ ਡਿੱਗਰ ਆ ਦੋਨੇ ਪਿਓ ਪੁੱਤ ਆ। ਨਾ ਸਾਲੇ ਨੇ ਤੀਵੀਆਂ ਸਹੀ ਆ, ਨਾ ਆਪ ਸਹੀ ਆ। ਲੋਇਲਟੀ ਨਾਮ ਦਾ ਵਰਡ ਇਹਨਾਂ ਦੇ ਟੱਬਰ 'ਚ ਐਗਜ਼ਿਸਟ ਕਰਨੋਂ ਹੀ ਹਟ ਚੁੱਕਿਆ ਆ। ਇਹਨਾਂ ਦੇ ਟੱਬਰ ਦਾ ਇਹ ਹਾਲ ਆ ਵੀ ਤੁਸੀਂ ਚਾਰ ਪੈਸੇ ਦਿਓ ਤੇ ਕੁਝ ਵੀ ਕਹਾ ਲਓ, ਕਿਸੇ ਦੀ ਪ੍ਰਮੋਸ਼ਨ ਕਰਾ ਲਓ, ਕੋਈ ਕੰਮ ਕਰਾ ਲਓ ਇਹਨਾਂ ਤੋਂ, ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ। ਆਪ ਸਾਲੇ ਨੇ ਪੌਡਕਾਸਟਾਂ ਵਾਲੀ ਦੁਕਾਨ ਜੀ ਖੋਲ੍ਹ ਕੇ ਦੁਨੀਆ ਨੂੰ ਮੱਤਾਂ ਤਾਂ ਇਦਾਂ ਦੇਣ ਲੱਗ ਜਾਊ ਜਿੱਦਾਂ ਸੰਜੀਵ ਗੁਪਤਾ ਹੁੰਦਾ। ਇਹਦੇ ਮੁੰਡੇ ਦਾ ਵੀ ਕੰਮ ਇਹੀ ਆ। ਇਹਨਾਂ ਦੇ ਟੱਬਰ ਦਾ ਬਸ ਇੱਕੋ ਇੱਕ ਕੰਮ ਆ, ਇਹਨਾਂ ਨੂੰ ਕੰਟੈਂਟ ਚਾਹੀਦਾ। ਹੁਣ ਪਿੱਛੇ ਜੇ ਕੰਟੈਂਟ ਮੁੱਕ ਗਿਆ ਸੀ, ਇਹਨਾਂ ਦੋਨਾਂ ਦਾ ਵਿਆਹ ਕਰਤਾ ਸੀ ਦੁਬਾਰਾ, ਫੇਰ ਕੰਟੈਂਟ ਮੁੱਕ ਗਿਆ ਸੀ, ਫਿਰ ਹੁਣ ਜਵਾਕ ਕਰ ਲਿਆ। ਫਿਰ ਕਦੇ ਕੋਈ ਪ੍ਰੈਂਕ ਕਰ ਦਿੰਦੇ ਆ, ਕਦੇ ਕੋਈ ਪ੍ਰੈਂਕ, ਆਹੀ ਕੁਝ ਚੱਲ ਰਿਹਾ ਇਹਨਾਂ ਦਾ। ਉੱਪਰੋਂ ਬਿੰਦੂ ਆਂਟੀ ਦੇਖੋ ਕਿੱਦਾਂ ਮੂੰਹ ਤੇ ਬੇਇੱਜ਼ਤੀ ਹੋਈ ਆ ਤਾਂ ਵੀ ਹਿੜ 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 ਹਿੜ। ਦੰਦ ਤਾਂ 24 ਘੰਟੇ ਅੰਦਰ ਹੁੰਦੇ ਹੀ ਨਹੀਂ ਮੂੰਹਾਂ 'ਚੋਂ ਇਹਨਾਂ ਦੇ। ਭਾਵੇਂ ਗੱਲ ਮਜ਼ਾਕ 'ਚ ਕਹੀ ਆ, ਪਰ ਤੁਸੀਂ ਇਹ ਤਾਂ ਦੇਖੋ ਤੁਹਾਨੂੰ ਲੋਕ ਸੁਣਦੇ ਆ, ਤੁਸੀਂ ਵੀ ਕਾਫੀ ਫੇਮਸ ਹੋ ਪੰਜਾਬ 'ਚ। ਚੱਜ ਦੀ ਗੱਲ ਕਰ ਲੈ ਕੋਈ ਸਿਆਣਾ ਬਿਆਣਾ, ਭਾਵੇਂ ਵਾਲ ਤੇਰੇ ਚਿੱਟੇ ਹੋ ਚੁੱਕੇ ਆ, ਸਿਰ ਵਾਲੇ ਵੀ ਤੇ ਪਿੱਛੇ ਵਾਲੇ ਵੀ। ਉਹ ਵੱਖ ਗੱਲ ਆ ਵੀ ਕਲਰ ਕਰਾ ਕੇ ਕਾਲੇ ਕਰ ਰੱਖੇ ਆ। ਘਰ ਇਹ ਬੰਦਿਆਂ ਦੇ ਕਹੇ ਤੇ ਨਾ ਪਸ਼ੂ ਵੀ ਨਹੀਂ ਹਿਲਦਾ। ਤੇ ਅੱਜ ਕੱਲ੍ਹ ਇਹ ਪੌਡਕਾਸਟ ਖੋਲ੍ਹ ਕੇ ਭਕਾਈ ਮਾਰ ਰਹੇ ਆ, ਗਿਆਨ ਦੇ ਰਹੇ ਆ, ਫਿਲਮਾਂ ਦੀਆਂ ਪ੍ਰਮੋਸ਼ਨਾਂ ਤੇ ਆ ਰਹੇ ਆ। ਉੱਪਰੋਂ ਤੁਸੀਂ ਸਾਰੀ ਗੱਲ ਛੱਡੋ, ਪੱਤਰਕਾਰੀ ਦਾ ਮਿਆਰ ਐਡਾ ਕੁ ਡੀਗ੍ਰੇਡ ਹੋ ਚੁੱਕਿਆ ਨਾ, ਆਪਾਂ ਸੋਚ ਨਹੀਂ ਸਕਦੇ। ਪੱਤਰਕਾਰਾਂ ਦਾ ਕੰਮ ਸੀ ਦੁਨੀਆ ਨੂੰ ਸੱਚ ਦਿਖਾਉਣਾ। ਦੁਨੀਆ 'ਚ ਜਿਹੜੇ ਵੀ ਇਨਫਲੂਐਂਸਰ ਆ ਜਾਂ ਜੋ ਵੀ ਕਰਤੇ ਧਰਤੇ ਆ, ਉਹਨਾਂ ਨੂੰ ਕੁਐਸਚਨ ਕਰਨੇ ਆ। ਸਾਲੇ ਨਿਊਜ਼ ਚੈਨਲ ਵਾਲੇ ਆ 10-10 ਹਜ਼ਾਰ ਤੇ ਰੱਖ ਰੱਖੀਆਂ, ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਉਵੇਂ ਹੀ ਹਿੜ ਹਿੜ ਇਹ ਕਰਨ ਲੱਗ ਜਾਂਦੀਆਂ। ਇਹਨਾਂ ਨੂੰ ਕੁਐਸਚਨ ਪੁੱਛਣੇ ਆ, ਇਹ ਪੁੱਛੋ ਵੀ ਪੰਜਾਬ 95 ਤੇ ਬੈਨ ਲਗਾ ਰੱਖਿਆ, ਕਿਉਂ ਨਹੀਂ ਸਰਕਾਰ ਰਿਲੀਜ਼ ਕਰ ਰਹੀ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਪੁੱਛੋ ਵੀ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਸੁੱਟ ਰੱਖਿਆ, ਤੁਸੀਂ ਸਰਕਾਰ ਦਾ ਕੰਮ ਕਿਵੇਂ ਦੇਖਦੇ ਹੋ? ਪਰ ਨਹੀਂ, ਧੀਆਂ ਚੋਰਾਂ ਨਾਲ ਰਲੀਆਂ ਹੋਈਆਂ, ਕੁਐਸਚਨ ਕਿਸੇ ਨੇ ਕ੍ਰਾਸ ਕਰਨੇ ਨਹੀਂ, ਇਹਨਾਂ ਦੀ ਹਾਂ 'ਚ ਹਾਂ ਮਿਲਾਈ ਜਾਣੀ ਆ। ਜੇ ਅੱਗੋਂ ਕਹਿ ਦੋ ਤਾਂ ਫਿਰ ਮਿਰਚਾਂ ਲੱਗ ਜਾਂਦੀਆਂ, ਕਿਉਂਕਿ ਆ ਇਨਫਲੂਐਂਸਰ, ਨਿਊਜ਼ ਰਿਪੋਰਟਰ ਸਾਰੇ ਛਿੱਟੇ ਮਾਰਨ ਤੇ ਹੋਏ ਵੇ ਆ, ਕੋਈ ਸਾਲਾ ਢੰਗ ਦੀ ਗੱਲ ਹੀ ਨਹੀਂ ਕਰ ਰਿਹਾ। ਆ ਇੱਕ ਹੋਰ ਵੀਡੀਓ ਦੇਖ ਲਓ, ਇਹਦੀ ਨਾ ਆਵਾਜ਼ ਤੇ ਫੋਕਸ ਕਰਿਓ, ਖਬਰ ਤੇ ਭਾਵੇਂ ਘੱਟ ਕਰਿਓ।
ਦੋਸਾਂਝਾਂ ਵਾਲੇ ਦੇ ਨਾਲ ਹੁਣ ਇੱਕ ਹੋਰ ਜਿੱਥੇ ਵੱਡਾ ਵਿਵਾਦ ਜੁੜਿਆ ਸੀ, ਉੱਥੇ ਹੀ ਹੁਣ ਉਹਨਾਂ ਦੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਇਹ ਧਮਕੀ ਜਿਹੜੀ ਹੈ ਐਸਐਫਜੇ ਗੁਰਪਤਵੰਤ ਪੰਨੂ ਦੇ ਵੱਲੋਂ ਦਿੱਤੀ ਗਈ ਹੈ। ਤਾਂ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਦਿਲਜੀਤ ਦੋਸਾਂਝ ਨੂੰ ਦਿੱਤੀ ਗਈ ਹੈ। ਆਸਟ੍ਰੇਲੀਆ ਦੇ ਜਿਹੜੇ
ਆ ਸੁਣ ਲਈ ਆਵਾਜ਼ ਇਹਦੀ, ਇਹ ਲੱਗ ਰਹੀ ਹੈ ਕਿਸੇ ਪਾਸਿਓਂ ਪੱਤਰਕਾਰੀ? ਆਵਾਜ਼ ਸਾਲੀ ਇਦਾਂ ਕੱਢ ਰਹੀ ਹੈ, ਪਤਾ ਨਹੀਂ ਕਿਹੜਾ ਔਰਗੈਜ਼ਮ ਫੀਲ ਕਰੀ ਜਾਂਦੀ ਹੋਵੇ। ਦਿਲਜੀਤ ਦਾ ਮੁੱਦਾ ਤਾਂ ਆਪਾਂ ਬਾਅਦ ਚ ਸਹੇੜ ਲਾਂਗੇ, ਪਹਿਲਾਂ ਤੁਸੀਂ ਤਾਂ ਪੱਤਰਕਾਰੀ ਸਹੀ ਕਰ ਲਓ। ਜੇ ਤੁਸੀਂ ਸਹੀ ਕਰੀ ਹੁੰਦੀ ਨਾ, ਅੱਜ ਅੱਧਾ ਪੰਜਾਬ ਦਾ ਸੁਧਾਰ ਹੋਇਆ ਪਿਆ ਹੋਣਾ ਸੀ। ਇੰਨੀ ਇਰੀਟੇਟਿੰਗ ਨਾ ਆਵਾਜ਼ ਮੈਨੂੰ ਸੋਨੂ ਸੀਤੋ ਵਾਲੇ ਦੀ ਨਹੀਂ ਲੱਗਦੀ ਅੱਜ ਜਿੰਨੀ ਹੁਣ ਪੱਤਰਕਾਰਾਂ ਦੀ ਲੱਗਦੀ ਆ। ਪੱਤਰਕਾਰੀ ਘੱਟ ਹੋ ਰਹੀ ਆ, ਮਸਤਰਾਮ ਜ਼ਿਆਦਾ ਚੱਲ ਰਿਹਾ ਆ। ਤੇ ਹੁਣ ਆਈਏ ਆਪਾਂ ਦਿਲਜੀਤ ਦੋਸਾਂਝ ਤੇ। ਆ ਪੰਨੂ ਸਾਹਿਬ ਕਹਿੰਦੇ ਧਮਕੀਆਂ ਦੇਤੀਆਂ, ਦਿਲਜੀਤ ਦਾ ਸ਼ੋਅ ਨਹੀਂ ਲੱਗਣ ਦੇਣਾ।
ਉਹ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਕਿਹਨੇ ਆ? ਤੁਸੀਂ ਕੀਤਾ ਆ, ਇਹਨਾਂ ਨੇ ਕੀਤਾ ਆ। ਗੋਰੇ ਕਾਲੇ ਸੁਣ ਰਹੇ ਆ, ਸਿੱਧੂ ਦੇ ਕਰਕੇ ਸੁਣ ਰਹੇ ਆ। ਦਿਲਜੀਤ ਹੋ ਗਿਆ, ਏਪੀ ਹੋ ਗਿਆ, ਕਰਨਾ ਹੋ ਗਿਆ। ਐਂਟਰਟੇਨਮੈਂਟ ਨੂੰ ਐਂਟਰਟੇਨਮੈਂਟ ਕਾਹਤੋਂ ਨਹੀਂ ਰਹਿਣ ਦਿੰਦੇ? ਐਡਾ ਕੀ ਇਹਨਾਂ ਨੇ ਜੁਰਮ ਕਰਤਾ? ਤੁਸੀਂ ਚੱਕ ਕੇ ਮੂੰਹ ਤੀਜੇ ਦਿਨੋਂ ਕਦੇ ਕੋਈ ਸਿੰਗਰ ਫੜ ਲੈਂਦੇ ਹੋ, ਕਦੇ ਕੋਈ ਸਿੰਗਰ ਫੜ ਲੈਂਦੇ ਹੋ। ਪਹਿਲਾਂ ਕਰਨ ਔਜਲਾ ਫੜ ਲਿਆ, ਉਹਨੇ MF ਕਿਹਾ। ਸਿੱਧੂ ਨੂੰ ਤਾਂ ਇਹਨਾਂ ਨੇ ਜਿਉਣ ਨਹੀਂ ਦਿੱਤਾ, ਉਹਦੀ ਤਾਂ ਰੋਜ਼ ਕੰਟਰੋਵਰਸੀ ਛੇੜ ਹੀ ਰੱਖਦੇ ਸੀ। ਹੁਣ ਆ ਦਿਲਜੀਤ ਦੇ ਪਿੱਛੇ ਪਏ ਆ। ਉਹ ਸਾਲੇ ਆਪਦੇ ਆਪਦਿਆਂ ਨੂੰ ਹੀ ਵੱਢਣ ਨੂੰ ਹੋਏ ਪਏ ਆ ਪਤੰਦਰ, ਕਮਾਲ ਆ ਯਾਰ।
ਜਮਾਂ ਹੀ ਸਿਰਾ ਹੀ ਲੱਗਿਆ ਪਿਆ ਇੱਥੇ ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਸਾਹਮਣੇ ਟ੍ਰੈਫਿਕ ਰੁਕੀ ਹੈ, ਟਰੱਕ ਐਡੀ ਫੋਰਸ ਨਾਲ ਜਾਂਦਾ, ਜੋ ਡੈਸ਼ ਕੈਮ ਦਿਖਾ ਰਿਹਾ ਹੈ, ਉਹਦੇ ਮੂਹਰੇ ਤੁਹਾਡਾ ਬਿਆਨ ਕਿੱਥੇ ਖੜੂਗਾ? ਤੇ ਆਖੇ ਜੀ ਅੰਮ੍ਰਿਤਧਾਰੀ ਹੈ ਤਾਂ ਨਸ਼ਾ ਕਰ ਹੀ ਨਹੀਂ ਸਕਦਾ। ਉੱਥੇ ਲੱਗਣੀ ਹੈ ਮੈਡੀਕਲ ਰਿਪੋਰਟ। ਮੰਨ ਲਓ ਉਹਨੇ ਨਸ਼ਾ ਕੀਤਾ ਨਹੀਂ, ਫਿਰ ਬਿਨਾਂ ਨਸ਼ੇ ਤੋਂ ਬੰਦਾ ਭਿਆਨਕ ਹਾਦਸਾ ਕਰ ਦੇਵੇ, ਇਹ ਤਾਂ ਸਗੋਂ ਜ਼ਿਆਦਾ ਅਗੇਂਸਟ ਜਾਂਦੀ ਹੈ। ਬਹੁਤ ਮਾੜੇ ਨਤੀਜੇ ਭੁਗਤਣਗੇ, ਡਿਪੋਰਟ ਵੀ ਹੋਊਗਾ, ਜ਼ਿੰਦਗੀ ਖਰਾਬ ਹੋ ਜਾਂਦੀ। ਕਿਉਂਕਿ ਦੁਨੀਆ ਭਰ ਦੇ ਵਿੱਚ ਜਿਹੜੀ ਨਸਲਵਾਦੀ ਉਹ ਬੜੀ ਕੱਟੜਤਾ ਨਾਲ ਤੇ ਬੜੀ ਤੇਜ਼ੀ ਨਾਲ ਫੈਲ ਰਹੀ ਹੈ, ਔਰ ਸਪੈਸ਼ਲੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਹੇਠਾਂ ਤੁਸੀਂ ਪ੍ਰਵਾਸੀਆਂ ਦੇ ਬਾਰੇ ਜੋ ਨਜ਼ਰੀਆ ਰੱਖਿਆ ਹੋਇਆ, ਸੇਮ ਹੀ ਅਗਲਿਆਂ ਦਾ। ਤੁਹਾਡੇ ਵਿੱਚ ਆਪ ਨਸਲਵਾਦ ਹੈ। ਅੱਗੇ ਪਹਿਲਾਂ ਖਾਲਿਸਤਾਨ ਦਾ ਨਾਮ ਬਹੁਤ ਚੱਲਦਾ ਸੀ ਕਿ ਅਸੀਂ ਖਾਲਿਸਤਾਨੀ ਸੋਚ ਰੱਖਦੇ ਹਾਂ ਤੇ ਸਾਡੇ ਤੇ ਭਾਰਤ ਸਰਕਾਰ ਫਿਰ ਜ਼ੁਲਮ ਕਰਦੀ ਹੈ ਤੇ ਅਸੀਂ ਸ਼ਰਨਾਰਥੀ ਬਣ ਗਏ। ਅਸਾਈਲਮ ਦੇ ਕੇਸ ਲਾਏ ਹੋਏ ਇਹਨਾਂ ਨੇ। ਨੀਤ ਤਾਂ ਸਾਡੀ ਹੈਗੀ ਹੈ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਜਾਣ ਦੀ, ਉਹਦੇ ਪਿੱਛੇ ਅਸੀਂ ਗੇ ਵੀ ਬਣ ਜਾਂਦੇ ਹਾਂ, ਧੀਆਂ ਭੈਣਾਂ ਨਾਲ ਵੀ ਵਿਆਹ ਕਰ ਲੈਂਦੇ ਹਾਂ, ਸਾਰੇ ਪੁੱਠੇ ਸਿੱਧੇ ਕੰਮ ਕਰਕੇ ਅਸੀਂ ਜਦੋਂ ਉਸ ਮੁਲਕ ਨੂੰ ਜਾਣ ਲੱਗੇ ਹਾਂ ਤਾਂ ਫਿਰ ਉੱਥੇ ਜਾ ਕੇ ਸਾਨੂੰ ਕਿਹੜਾ ਅਧਿਕਾਰ ਮਿਲੂਗਾ?
ਇੱਕ ਆਹ ਭੈਣ ਦਾ ਵੀਰ, ਇਹਨਾਂ ਸਾਲੇ ਕਤੀੜਾਂ ਤੋਂ ਨਾ ਕੋਈ ਆਸ ਨਹੀਂ ਰੱਖੀ ਸਕਦੀ। ਇਹ ਜਦੋਂ ਬੋਲਣਗੇ ਮੁਰਦੇ ਹੀ ਬੋਲਣਗੇ, ਕੋਈ ਚੱਜ ਦੀ ਤਾਂ ਗੱਲ ਇਹਨਾਂ ਦੇ ਮੂੰਹੋਂ ਨਿਕਲਦੀ ਨਹੀਂ। ਵੀ ਤੂੰ ਭੈਣ ਦੇਣੀ ਆ ਪੰਜਾਬ ਨੂੰ, ਆਪਦਾ ਕੰਮ ਕਰ ਜਿਹੜਾ ਕੁਝ ਕਰਨਾ, ਤੇਰਾ ਲੈਕਚਰ ਮੰਗਿਆ ਕਿਹਨੇ ਆ? ਜਿਹੜਾ ਕਿਹੜਾ ਆਉਂਦਾ ਭੈਣ ਦੇ ਨਾਂ ਆ ਕੇ, ਕਦੇ ਤਾਂ ਖਾਲਿਸਤਾਨੀ ਆ ਇਹ, ਇਹ ਐਂ ਕਰਦੇ ਆ, ਇਹ ਨਸ਼ਾ ਪੀ ਕੇ ਟਰੱਕ ਚਲਾਉਂਦੇ ਆ, ਇਹ ਜੇ ਕਰਦੇ ਉਹ ਕਰਦੇ ਆ। ਨਾ ਸਾਲਿਓ ਤੁਹਾਨੂੰ ਪੰਜਾਬ ਦਾ ਹੀ ਇਕੱਲਾ ਉਹ ਦਿਖ ਰਿਹਾ ਨਹੀਂ, ਜਿਹੜੇ ਪੰਜਾਬ ਦੇ ਚੰਗਾ ਕਰਦੇ ਆ ਉਦੋਂ ਕਿਉਂ ਨਹੀਂ ਤੁਸੀਂ ਐਪਰੀਸ਼ੀਏਟ ਕਰਦੇ? ਪਹਿਲਾਂ ਜਿਹਦੇ ਬਾਰੇ ਬੋਲ ਰਹੇ ਆ ਇਹਦੇ ਕੋਲੇ ਕੋਈ ਵੈਰੀਫਾਈਡ ਇਨਫੋਰਮੇਸ਼ਨ ਨਹੀਂ। ਆਖੇ ਕੱਟੜਬਾਜੀ ਇੰਨੀ ਤੇਜ਼ੀ ਨਾਲ ਫੈਲ ਰਹੀ ਆ, ਨਾ ਸਾਲਿਆਂ ਨੇ ਪੰਜਾਬ ਛੱਡਿਆ ਨਾ ਬਾਹਰ ਛੱਡਿਆ, ਹਰੇਕ ਜਿਹੜਾ ਕਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਸਾਲਿਓ ਤੁਸੀਂ ਪੰਜਾਬ ਦੇ ਹੋ, ਤੁਸੀਂ ਤਾਂ ਘੱਟੋ ਘੱਟ ਮਾੜਾ ਮੋਟਾ ਤਾਂ ਕਵਰ ਅਪ ਕਰਕੇ ਚੱਲੋ। ਡਿਪੋਰਟ ਹੋਊਗਾ, ਸਿੱਧਾ ਹੀ ਡਿਪੋਰਟ ਹੋਊਗਾ। ਤੂੰ ਸਾਲਿਆ ਉੱਥੋਂ ਦਾ ਪ੍ਰੈਜ਼ੀਡੈਂਟ ਆ, ਤੈਨੂੰ ਕੀ ਪਤਾ ਡਿਪੋਰਟ ਹੋਊ ਕਿ ਨਾ ਹੋਊਗਾ। ਆ ਪਹਿਲਾਂ ਤਾਂ ਤੁਸੀਂ ਹਰਜਿੰਦਰ ਬਾਰੇ ਵੀ ਕਹਿੰਦੇ ਸੀ ਉਹ ਤਾਂ ਬਸ ਗਿਆ, ਉਹ ਤਾਂ ਜਮਾਂ ਹੀ ਉੱਥੇ ਹੀ ਮਰੂਗਾ। ਐਡੇ ਭੈਣ ਦੇ ਵੀਰ ਨੇ ਨਾ ਆਹ ਯਾਰ, ਪਤਾ ਨਹੀਂ ਇਹਨਾਂ ਨੂੰ ਬੁਲਾ ਕਿਉਂ ਲੈਂਦੇ ਆ। ਆਹ ਇਹੋ ਜਿਹਿਆਂ ਨੂੰ ਬੁਲਾਉਣ ਨਾਲੋਂ ਤਾਂ ਨਾ ਆਹ ਸੋਨੂੰ ਸੀਤੋ ਵਰਗੀ ਬੁਲਾ ਲਿਆ ਕਰੋ, ਜਨਤਾ ਹੱਸ ਤਾਂ ਲੈਂਦੀ ਹੈ 4 ਘੰਟੇ। ਇਹ ਸਾਲੇ ਦੁੱਕੀ ਦੇ ਬੰਦੇ ਨਹੀਂ ਬਣ ਕੇ ਬਹਿ ਜਾਂਦੇ ਕੇਰੇ ਹੀ। ਆ ਦੁੱਕੀ ਦੇ ਬੰਦੇ ਨਹੀਂ ਬਿਠਾ ਲੈਣਗੇ ਚੰਗੇ ਇਹਨਾਂ ਨੂੰ ਸੋਫਿਆਂ ਤੇ ਆਪਦਾ ਮੂੰਹ ਕਾਲਾ ਕਰਾਉਣ ਨੂੰ। ਸਾਲੇ ਹਰ ਗੱਲ ਉਸ ਚੀਜ਼ ਨਾਲ ਜੋੜਨਗੇ ਲਿਆ ਲਿਆ। ਅਖੇ ਪਹਿਲਾਂ ਖਾਲਿਸਤਾਨ ਦੇ ਚੱਕਰ 'ਚ ਇਹ ਇਦਾਂ ਕਰਦੇ ਸੀ, ਉਹ ਕਰਦੇ ਸੀ। ਨਾ ਤੁਹਾਨੂੰ ਕੀ ਖੁਰਕ ਆ ਯਾਰ? ਤੁਸੀਂ ਸਾਲਿਓ ਪਤਾ ਨਹੀਂ ਕਿਹੜੇ ਦੀਆਂ ਸੱਟਾਂ ਹੋ ਜਿਹੜੇ ਇੱਥੇ ਪੰਜਾਬ 'ਚ ਜੰਮ ਪਏ। ਆਹ ਨਾ ਰਿਪੋਰਟਰ ਪੋਡਕਾਸਟ ਵਾਲਿਆਂ ਦਾ ਵੀ ਕੋਈ ਕ੍ਰਾਈਟੇਰੀਆ ਹੋਣਾ ਚਾਹੀਦਾ, ਕੋਈ ਇਹਨਾਂ ਦੀ ਸਟੱਡੀ ਹੋਣੀ ਚਾਹੀਦੀ ਹੈ ਵੀ ਇਹ ਉਹ ਤੋਂ ਬਾਅਦ ਹੀ ਪੱਤਰਕਾਰੀ ਕਰਨਗੇ, ਇੰਟਰਵਿਊ ਲੈਣਗੇ, ਵੀ ਜਿੰਨਾ ਚਿਰ ਆਹ ਕ੍ਰਾਈਟੇਰੀਆ ਪੂਰਾ ਨਹੀਂ ਹੁੰਦਾ।
ਹਰੇਕ ਹੀ ਚੈਨਲ ਲਾ ਕੇ ਆਪਦਾ ਹਰੇਕ ਨੂੰ ਬਿਠਾ ਕੇ ਭਕਾਈ ਮਰੀ ਜਾਂਦਾ, ਐਵੇਂ ਬਿਨਾਂ ਗੱਲੋਂ ਕ੍ਰਿਟੀਸਾਈਜ਼ ਕਰੀ ਜਾਂਦੇ ਰਹਿੰਦੇ ਆ ਹਰ ਇੱਕ ਚੀਜ਼ ਨੂੰ ਇਹ। ਫਿਰ ਸਾਲੇ ਕਹਿ ਦਿੰਦੇ ਆ ਤੁਹਾਡੇ ਮਾਂ ਪਿਓ ਦਾ ਕਸੂਰ ਆ। ਉਹ ਸਾਲਿਆ ਕਸੂਰ ਤਾਂ ਤੇਰੇ ਮਾਂ ਪਿਓ ਦਾ ਵੀ ਸੀ, ਜਿਹੜਾ ਉਹਨਾਂ ਨੇ ਉਸ ਰਾਤ 10 ਰੁਪਈਆਂ ਦੀ ਚੀਜ਼ ਨਹੀਂ ਵਰਤੀ। ਉਹ ਮੁੰਡੇ ਦਾ ਤਾਂ ਚਲੋ ਮੰਨ ਲਿਆ ਗਲਤੀ ਤੁਹਾਨੂੰ ਦਿਖ ਗਈ। ਆਹ ਸਰਕਾਰ ਬਾਰੇ ਬੋਲੋ ਨਾ, ਇਹਨਾਂ ਨੇ ਅੰਮ੍ਰਿਤਪਾਲ ਅੰਦਰ ਸਿੱਟ ਰੱਖਿਆ, ਬੰਦੀ ਸਿੰਘ ਨਹੀਂ ਛੱਡ ਰਹੇ, ਖਾਲਿਸਤਾਨ ਦੀ ਗੱਲ ਤੁਸੀਂ ਕਰੋ। ਫਿਰ ਜੇ ਗੱਲ ਕਰਨੀ ਹੈ ਤਾਂ ਫਿਰ ਬੰਦਿਆਂ ਵਾਂਗੂ ਕਰੋ। ਸਾਲੇ ਵਿਊ ਦੇ ਚੱਕਰਾਂ 'ਚ, ਫੇਮ ਦੇ ਚੱਕਰਾਂ 'ਚ ਕੁਝ ਵੀ ਬੋਲੀ ਜਾਣਗੇ।
ਮੈਂ ਆਪ ਇੰਡੀਅਨ ਨਹੀਂ ਹੈਗੀ, ਮੈਂ ਕੇਨੀਅਨ ਆ ਤੇ ਮੈਂ ਇੰਡੀਆ 'ਚ ਰਹਿ ਰਹੀ ਹਾਂ ਤੇ ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਤੇ ਮੈਂ ਦੂਜਿਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੇ ਐਫਰਟਸ ਤੇ ਜਿੰਨੀ ਮਿਹਨਤ ਅਸੀਂ ਬਾਹਰ ਜਾ ਕੇ ਲਾਉਂਦੇ ਹਾਂ, ਉਨੀ ਅਸੀਂ ਇੱਥੇ ਲਾਈਏ। ਅੱਜ ਦੀ ਡੇਟ 'ਚ ਤੁਸੀਂ ਦੇਖਿਆ ਹੋਊਗਾ, ਜੈਨਜ਼ੀ ਪੋਲਿਟਿਕਸ ਪਲਟਾ ਰਹੀ ਹੈ, ਗਵਰਨਮੈਂਟਸ ਪਲਟਾ ਰਹੀ ਹੈ। ਜੇ ਯੂਥ ਚਾਵੇ ਉਹ ਕੁਝ ਵੀ ਕਰ ਸਕਦੀ ਹੈ। ਯੂਥ ਚਾਵੇ ਤਾਂ ਆਪਣੀ ਸਰਕਾਰ ਲਿਆ ਸਕਦੀ ਹੈ, ਯੂਥ ਚਾਵੇ ਤਾਂ ਪੰਜਾਬ 'ਚ ਕੈਨੇਡਾ ਬਣਾ ਸਕਦੀ।
ਤੁਸੀਂ ਵੀ ਫਿਰ ਕੀਨੀਆ 'ਚ ਹੀ ਰਹਿ ਲੈਣਾ ਸੀ, ਉੱਥੇ ਰਹਿ ਕੇ ਮਿਹਨਤ ਕਰਨੀ ਸੀ। ਤੁਸੀਂ ਇੱਥੇ ਪੰਜਾਬ ਕੀ ਕਰਨ ਆਏ ਹੋ? ਐਡੀਆਂ ਵਿਦਵਾਨ ਬਣ ਜਾਣਗੀਆਂ ਨਾ ਇੱਥੇ ਆ ਕੇ ਤਾਂ ਮਾੜਾ ਜਿਹਾ ਕੋਈ ਨਾ ਚਾਰ ਪੈਸੇ ਕੀ ਕਮਾਉਣ ਲੱਗ ਜਾਂਦਾ, ਸਾਲਾ ਦੂਜਾ ਨੂੰ ਉਹਦੀ ਮੱਤਾਂ ਦੇਣ ਤੇ ਹੋ ਜਾਂਦਾ। ਯੂਥ ਨੂੰ ਇਹ ਕਰਨਾ ਚਾਹੀਦਾ, ਯੂਥ ਨੇ ਪਾਸਾ ਪਲਟਾਤਾ, ਯੂਥ ਇਹ ਕਰੇ। ਯੂਥ ਨੂੰ ਤੁਸੀਂ ਕਰਨ ਜੋਗਰਾ ਕਿੱਥੋਂ ਛੱਡਦੀ ਹੋ? ਆਪਦੇ ਮੈਡਮ ਪ੍ਰੋਜੈਕਟ ਦੇਖੋ ਪਹਿਲਾਂ ਤੁਸੀਂ ਕਿਹੜੇ ਕਰਕੇ ਹਟੇ ਹੋ। ਆਪ ਤੁਸੀਂ ਸ਼ਰੇਆਮ ਨਸ਼ਾ ਪ੍ਰਮੋਟ ਕਰਿਆ, ਉਹ ਪ੍ਰੋਜੈਕਟ ਦੇ ਵਿੱਚ ਤੁਸੀਂ ਕੀ ਕੁਛ ਕਰਿਆ? ਤੁਹਾਨੂੰ ਦੇਖ ਕੇ ਤਾਂ ਇਨਫਲੂਐਂਸ ਕਿੰਨੀਆਂ ਹੋਈਆਂ ਹੀ ਹੋਣਗੀਆਂ। ਆਪ ਅਖੇ ਅਸੀਂ ਕੁਛ ਵੀ ਕਰੀਏ, ਯੂਥ ਇਹ ਕਰੇ। ਉਹ ਯੂਥ 'ਚ ਤੁਸੀਂ ਵੀ ਯੂਥ 'ਚ ਹੀ ਆਉਣੀ ਹੈ, ਤੁਸੀਂ ਕਿਹੜਾ ਬੁੱਢੀਆਂ ਹੋ ਗਈਆਂ, ਤੁਸੀਂ ਕਰ ਲਓ। ਕੋਈ ਪੰਜਾਬੀ ਫਿਲਮ ਹੋ ਜੇ ਸਹੀ, ਉਹਦੀ ਪੰਜਾਬ ਦੇ ਹਮਾਇਤੀ ਬਣ ਜਾਣਗੇ। ਇਹਨਾਂ ਨੇ ਵੀ ਚੰਗਾ ਕੰਮ ਚਲਾ ਰੱਖਿਆ। ਉਹ ਸ਼ਹਿਨਾਜ਼ ਹੋਈ, ਸੋਨਮ ਬਾਜਵਾ ਹੋਈ, ਜਦੋਂ ਤਾਂ ਇਹਨਾਂ ਦੀ ਆਉਣੀ ਹੁੰਦੀ ਆ ਫਿਲਮ, ਉਹ ਤਾਂ ਇਹ ਕੇਰੀ ਪੰਜਾਬ ਦੀਆਂ ਰਖਵਾਲੀਆਂ ਬਣ ਜਾਣਗੀਆਂ, ਉਹ ਪੰਜਾਬ ਦੀ ਢੂਹੀ ਨਹੀਂ ਮਾਰਦੀਆਂ। ਇੱਕ ਉਹ ਵਾਮਿਕਾ ਗੱਬੀ ਹੋ ਗਈ, ਉਹਨੇ ਨਾ ਨਿਊਡ ਸੀਨ ਤੱਕ ਕਰ ਲਿਆ। ਆ ਸੋਨਮ ਬਾਜਵਾ ਨੇ ਵੀ ਸਾਰਾ ਕੁਝ ਕਰ ਚੁੱਕਿਆ। ਕਾਹਦਾ ਤੁਸੀਂ ਕਲਚਰ ਬਚਾਉਣੀ ਹੋ? ਇੱਥੇ ਆਉਣੀਆਂ ਫਿਲਮ ਪ੍ਰਮੋਟ ਕਰਨ ਦੇ ਬਹਾਨੇ ਪਾ ਕੇ 4 ਦਿਨ ਸੂਟਾਂ 'ਚ ਵੀ ਬਸ ਲੋਕ ਸਾਡੀ ਫਿਲਮ ਦੇਖ ਲੈਣਗੇ। ਆ ਕੇ ਐਵੇਂ ਜਾਂਦਾ ਤਾਂ ਭੋਲੀ ਭਲਿਆਂ ਦਾ ਫੁੱਦੂ ਲਾਉਣ ਬਹਿ ਜਾਂਦੇ ਤੁਸੀਂ। ਇਹ ਸਾਲੇ ਦੋਗਲੇ ਬੰਦੇ ਆ, ਕੋਈ ਇਹਨਾਂ ਦੇ ਦਿਲ 'ਚ ਦਰਦ ਦੁਰਦ ਨਹੀਂ ਪੰਜਾਬ ਲਈ, ਬਸ ਸਿਰਫ ਫਿਲਮਾਂ ਲਈ ਆਉਂਦੇ ਆ, ਪ੍ਰਮੋਟ ਕਰਕੇ ਵਗ ਜਾਂਦੇ ਆ।
दोस्तों, आप परेशान होंगे ये सोच के कि ये दो ट्रक गोल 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 यहाँ पे क्यों घूम रहे हैं। हम लोग इस वक्त आईएसबीटी आनंद विहार के पास हैं और ये एमसीडी के ट्रक आप देखिए गोल गोल घूम रहे हैं। पीछे हो जाइए आप। ये लगातार सुबह से लेकर शाम तक, रात से लेकर सुबह तक इसी तरीके से यहाँ पे पानी का छिड़काव कर रहे हैं। आप देखिए ध्यान से, सिर्फ ये गोल गोल घूम रहे हैं। आपने दुनिया में ऐसा कहीं नहीं देखा होगा, ऐसा चमत्कार कि 100 मीटर भी नहीं है ये तो मुझे लग रहा है कि 30 मीटर का एरिया है। 30 मीटर के एरिया में ये दो ट्रक, आप देखिए तीसरा ट्रक भी आ गया है। ये लगातार आधा दर्जन ट्रक इस एरिया में घूम रहे हैं और क्यों घूम रहे हैं मैं दिखाता हूं पीछे। ये देखिए, ये है सरकार का मॉनिटरिंग स्टेशन, ये सरकार का पॉल्यूशन मॉनिटरिंग स्टेशन है, इसको जूम करके दिखाना। और ये देखिए वो ट्रक, वो देखिए, वो बिल्कुल इस मॉनिटरिंग स्टेशन की परिक्रमा करते हुए भारतीय जनता पार्टी के नगर निगम के
ਮੰਨਦੇ ਹੋ, ਮੋਦੀ ਹੈ ਤਾਂ ਸਭ ਮੁਮਕਿਨ ਹੈ। ਹੁਣ ਸਾਲਿਆਂ ਨੇ ਇਹਨਾਂ ਨੇ ਫੇਰ ਬਲੇਮ ਲਾ ਦੇਣਾ ਵੀ ਪੰਜਾਬ ਨੇ ਅੱਗਾਂ ਲਾਈਆਂ, ਪੰਜਾਬ ਕਰਕੇ ਹੀ ਆ ਪੋਲਿਊਸ਼ਨ ਹੋਇਆ। ਆ ਇਸ ਵਾਰ ਦੀਆਂ ਰਿਪੋਰਟਾਂ ਚੈੱਕ ਕਰੋ ਨਾ ਮਾੜਾ ਜਿਹਾ, ਦੀਵਾਲੀ ਤੇ ਕੀ ਹੋਇਆ ਆ, ਦਿੱਲੀ 'ਚ ਕਿੰਨੇ ਪਟਾਕੇ ਚੱਲੇ ਆ। ਉਹਨਾਂ ਦਾ ਪੋਲਿਊਸ਼ਨ ਨਹੀਂ, ਨਾ ਨਾ, ਉਹ ਤਾਂ ਮੈਨੂੰ ਲੱਗਦਾ ਪੋਲਿਊਸ਼ਨ ਹੁੰਦਾ ਹੀ ਨਹੀਂ, ਬਸ ਪੰਜਾਬ ਦੀ ਪਰਾਲੀ ਦਾ ਹੀ ਪੋਲਿਊਸ਼ਨ ਆ ਇਕੱਲਾ। ਅਸੀਂ ਇੰਨੀ ਕਿੰਨੀ ਕੁ ਅੱਗ ਲਾ ਦਿੰਦੇ ਹਾਂ ਜਿਹੜੀ ਹਰੇਕ ਦੀ ਖੁਰਕ ਹੋਣ ਲੱਗ ਜਾਂਦੀ ਆ। ਇਹ ਪਤਾ ਕੀ ਚੱਲ ਰਿਹਾ ਹੁਣ ਵੀ ਜਦੋਂ ਕਹਿੰਦੇ ਹਵਾ ਰੀਅਲ 'ਚ ਸਾਫ਼ ਨਾ ਹੋਵੇ, ਜਿਵੇਂ ਉਹ ਰਿਵਰਾਂ ਵੀ ਸਾਫ਼ ਨਹੀਂ ਹੋ ਰਹੀਆਂ, ਉਹ ਛਠ ਪੂਜਾ ਲਈ ਆ ਦਿੱਲੀ ਦੇ ਕਰਤੇ ਧਰਤਿਆਂ ਨੇ ਅਲੱਗ ਬਣਾਤੀ ਓਡੀ ਕੁ। ਇਹ ਹੁਣ ਨਾ ਉਹੀ ਰਿਪੋਰਟਾਂ 'ਚ ਦਿਖਾ ਰਿਹਾ ਵੀ ਸਾਡੀ ਏਅਰ ਕਿੰਨੀ ਸਾਫ਼ ਆ। ਰੀਅਲ 'ਚ ਤਾਂ ਆਪਾਂ ਨੂੰ ਪਤਾ ਹੀ ਆ ਕਿੰਨਾ ਬੇੜਾ ਗਰਕ ਹੋ ਰੱਖਿਆ। ਉੱਪਰੋਂ ਸਾਰਾ ਮੀਡੀਆ ਜਿਹੜਾ ਖਰੀਦਿਆ ਹੋਇਆ ਆ, ਜਿਹੜਾ ਵਿਚਾਰਾ ਬੋਲ ਰਿਹਾ ਜਾਂ ਪੱਤਰਕਾਰੀ ਕਰ ਰਿਹਾ, ਬਾਹਲਾ ਚਿਰ ਨਹੀਂ ਇਹ ਵੀ ਪੱਤਰਕਾਰੀ ਕਰਦਾ, ਇਹਨੂੰ ਵੀ ਚੁਕਵਾਇਆ ਹੀ ਲਓ। ਹਾਲੇ ਤਾਂ ਬਾਬੇ ਪੰਜਾਬ 'ਚ ਬਹੁਤ ਸੌਖੇ ਨੇ ਲੋਕ। ਆ ਦਿੱਲੀ, ਗੁੜਗਾਉਂ, ਬੰਬੇ ਤੁਸੀਂ ਜਾਓਗੇ ਨਾ, ਲੋਕ ਯਾਰ ਇੰਨੇ ਨਰਕ 'ਚ ਰਹਿ ਰਹੇ ਆ ਨਾ, ਆਪਾਂ ਉੱਥੇ ਨਾ ਪਸ਼ੂ ਵੀ ਨਹੀਂ ਬੰਨ੍ਹਦੇ ਆਪਦੇ, ਮਤਲਬ ਪਸ਼ੂ ਛੱਡ ਕੇ ਵੀ ਨਹੀਂ ਆ ਸਕਦੇ, ਇੰਨੀ ਗੰਦੀ ਜਗ੍ਹਾ 'ਚ ਉਹ ਲੋਕ ਸਰਵਾਈਵ ਕਰ ਰਹੇ ਆ। ਤੇ ਸਾਰਾ ਕਰਤੇ ਧਰਤੇ ਦੀ ਵਜ੍ਹਾ ਕੌਣ ਆ? ਮੋਦੀ ਜੀ ਆਪਣੇ, ਕਿਉਂਕਿ ਮੋਦੀ ਆ ਤਾਂ ਸਭ ਕੁਝ ਮੁਮਕਿਨ ਹੈ।
ਆ ਜਲੇਬੀ ਆ, ਤੇ ਜੇ ਮੈਂ ਇੱਕ ਖਾ ਲਈ ਨਾ, ਤਾਂ ਇੱਕ ਨਾਲ ਮੇਰਾ ਜੀ ਨਹੀਂ ਭਰਨਾ ਹੈਗਾ, ਘੱਟੋ ਘੱਟ ਦੋ ਤਿੰਨ ਹੋਰ ਖਾਣੀਆਂ ਪੈਣਗੀਆਂ। ਆ ਇੰਨੀ ਕੁ ਜਲੇਬੀ 'ਚ ਨਾ ਦੋ ਰੋਟੀਆਂ ਤੋਂ ਜ਼ਿਆਦਾ ਕੈਲਰੀਜ਼ ਨੇ, ਠੀਕ ਆ। ਤੇ ਇਹ ਖਾ ਕੇ ਆਪਾਂ ਰੋਟੀ 'ਚ ਗਿਣਨੀ ਵੀ ਨਹੀਂ ਹੈਗੀ, ਆਪਾਂ ਕਹਿਣਾ ਮੈਂ ਤਾਂ ਰੋਟੀ ਵੀ ਇੱਕ ਕੀਤੀ ਹੋਈ ਆ, ਮੇਰੀ ਫੈਟ ਪਤਾ ਨਹੀਂ ਕਿਉਂ ਨਹੀਂ ਘਟ ਰਹੀ ਹੈਗੀ। ਆਹ ਰੀਜ਼ਨ ਆ, ਜਦ ਤੱਕ ਤੁਸੀਂ ਆਪਣੇ ਮੂੰਹ ਤੇ ਕਾਬੂ ਨਹੀਂ ਕਰਦੇ ਨਾ, ਤੁਸੀਂ ਫਿੱਟ ਨਹੀਂ ਹੋ ਸਕਦੇ।
ਵੀਰੇ ਰੱਸਾ ਲਿਆ ਦੇ ਫਿਰ, ਜਾਂ ਅਸੀਂ ਐਦਾਂ ਕਰਦੇ ਹਾਂ ਸਪਰੇਅ ਸਪਰੂ ਪੀ ਲੈਂਦੇ ਹਾਂ, ਕਿਉਂਕਿ ਜਿੰਨੀਆਂ ਤੂੰ ਕੈਲਰੀਆਂ ਦੇ ਪਿੱਛੇ ਪਿਆ, ਸਾਨੂੰ ਤਾਂ ਫਿਰ ਜਿਉਣਾ ਛੱਡਣਾ ਹੀ ਪਊਗਾ। ਕਿਉਂਕਿ ਇਹ ਦੁਨੀਆ ਦੇ ਵਿੱਚ ਇਹੋ ਜਿਹਾ ਮਹਾਨ ਬੰਦਾ ਜਿਹੜਾ ਕਿ ਲੋਕਾਂ ਨੂੰ ਇੰਨੀਆਂ ਲਾਹਨਤਾਂ ਪਾਉਂਦਾ ਨਾ ਵੀ ਉਹ ਜੇ ਇਹਦੇ ਪਿੱਛੇ ਜਮਾਂ ਲੱਗ ਜਾਣ, ਉਹ ਦੁਨੀਆ ਛੱਡ ਜਾਣਗੇ, ਕਿਉਂਕਿ ਮਨਪਸੰਦ ਖਾਣਾ ਹੀ ਛੱਡਣਾ ਪਊ ਸਾਰਾ ਕੁਛ। ਇਹ ਕਹਿੰਦਾ ਰੋਟੀ ਆ ਉਹ ਨਹੀਂ ਖਾਣੀ, ਜਲੇਬੀਆਂ ਉਹ ਨਹੀਂ ਖਾਣੀਆਂ, ਮਠਿਆਈ ਕੋਈ ਉਹ ਨਹੀਂ ਖਾਣੀ, ਜੰਕ ਫੂਡ ਆ ਉਹ ਨਹੀਂ ਖਾਣਾ। ਜਦੋਂ ਬੰਦੇ ਨੇ ਸਾਲਾ ਜੀਭ ਦੇ ਸਵਾਦ ਦਾ ਕੁਛ ਕਰੇ ਹੀ ਨਹੀਂ, ਫਿਰ ਇਹੋ ਜਿਹੀ ਜ਼ਿੰਦਗੀ ਦਾ ਕਰਨਾ ਵੀ ਕੀ ਆ? ਉਹ ਇਹਨੂੰ ਨਾ ਸਾਲੇ ਨੂੰ ਕਿਸੇ ਮੈਂਟਲ ਹਸਪੀਟਲ 'ਚ ਭਰਤੀ ਕਰਾ ਦਿਓ। ਇਹ ਬਾਬੇ ਉਹ ਹਿੱਲ ਚੁੱਕਿਆ ਆ, ਇਹਨੂੰ ਕੁਛ ਨਹੀਂ ਪਤਾ ਲੱਗਦਾ ਇਹ ਕੀ ਬੋਲੀ ਜਾਂਦਾ। ਇਹਨੇ ਮੈਨੂੰ ਲੱਗਦਾ ਘਰ ਦੇ ਵੀ ਪਾਗਲ ਕਰ ਰੱਖੇ ਹੋਣੇ ਆ। ਮੈਂ ਹੈਰਾਨ ਆ ਜਿਹੜੇ ਇਹ ਤੋਂ ਡਾਈਟ ਪਲਾਨ ਲੈ ਰਹੇ ਆ, ਇਹਨੂੰ ਪੈਸੇ ਦੇ ਕੇ, ਉਹ ਉਹਨਾਂ ਦਾ ਕੀ ਬਣਦਾ ਹੋਊਗਾ? ਆਖੇ ਦਾਰੂ ਆ ਉਹ ਨਹੀਂ ਪੀਣੀ, ਚਿਕਨ ਆ ਉਹ ਨਹੀਂ, ਮਤਲਬ ਜ਼ਿੰਦਗੀ 'ਚੋਂ ਇਨਸਾਨ ਦੇ ਸਾਰੇ ਸੁੱਖ, ਮਤਲਬ ਜਿੰਨਾ 'ਚ ਬੰਦੇ ਨੂੰ ਲੱਗਦਾ ਨਾ ਵੀ ਖੁਸ਼ ਹੁੰਦਾ ਬੰਦਾ, ਦੁਨੀਆ ਤੇ ਹੈਗੇ ਆ ਕੁਛ ਕਰਦੇ ਆ, ਪਤੰਦਰ ਸਾਰਾ ਕੁਛ ਹੀ ਰੋਕ ਰਿਹਾ। ਆਪਦਾ ਸਾਲੇ ਦਾ ਮੂੰਹ ਇਦਾਂ ਹੋ ਚੁੱਕਿਆ ਜਿਵੇਂ ਲਫੰਡਰ ਗਾਂ ਦੇ ਹੱਡ ਨਹੀਂ ਨਿਕਲੇ ਹੁੰਦੇ। ਬਸ ਲੋਕਾਂ ਨੂੰ ਪਤਾ ਨਹੀਂ ਕਿਹੜਾ ਫਿੱਟ ਕਰਨ ਦਾ ਭੂਤ ਸਵਾਰ ਹੋਇਆ। ਕੋਈ ਸਾਲਿਆਂ ਦੇ ਭੂਤ ਸਵਾਰ ਨਹੀਂ, ਇਹਨਾਂ ਤੇ ਪੈਸੇ ਬਣਾਉਣ ਦਾ ਸਾਧਨ ਬਣਾ ਲਿਆ ਸਾਲਿਆਂ ਨੇ। ਕਰਕੇ ਚਾਰ ਚੰਗੀਆਂ ਜਿਹੀਆਂ ਗੱਲਾਂ ਉਹਦੀ ਕਹਿ ਦਿੰਦੇ ਆ, ਇੰਨੇ ਚਾਰਜਸ ਆ ਸਾਡੇ ਤਾਂ ਡਾਈਟ ਦੇ। ਉੱਪਰੋਂ ਲੋਕ ਇਹੋ ਜਿਹੇ ਆ ਵੀ ਇਹਨਾਂ ਦੇ ਪਿੱਛੇ ਲੱਗ ਕੇ ਚੱਕ ਚੱਕ ਪੈਸੇ ਫੜਾ ਕੇ ਆਪਦੇ ਹੀ ਸਾਲਿਆਂ ਨੇ ਰਹਿਣ ਸਹਿਣ ਵਿਗਾੜ ਲਿਆ।
कैसे कैसे लोग रहते हैं यार यहाँ पर।
ਚਲੋ ਜੀ, ਇਹਨਾਂ ਨੇ ਭੋਰਦੇ ਰਹਿਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।